ਪਿਆਰੇ ਸਰੋਤਿਓ, ਮੈਂ ਤੁਹਾਡਾ ਆਪਣਾ Dr Malkeet Singh patti ਹਾਜ਼ਰ ਹਾਂ ਇੱਕ ਨਵਾਂ ਚੈਪਟਰ ਲੈ ਕੇ। ਅੱਜ ਆਪਾਂ ਸ਼ੂਗਰ ਦੇ ਮਰੀਜ਼ਾਂ ਵਾਸਤੇ ਜਿਹੜੀ ਸੁਪਰ ਫੂਡ, ਜਾਣੀ ਕਿ ਕੁਝ ਵਧੀਆ ਜਿਹੜੀ ਖੁਰਾਕ ਹੈ, ਜਿਹੜੀ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਸਹਾਇਤਾ ਕਰ ਸਕਦੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਸ਼ੂਗਰ ਰੋਗ ਦੇ ਮਰੀਜ਼ਾਂ ਵਾਸਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਕਿਹੜੇ ਭੋਜਨ ਬਲੱਡ ਸ਼ੂਗਰ ਨੂੰ ਪ੍ਰਭਾਵਿਤ ਕਰਦੇ ਹਨ ਅਤੇ ਕਿਵੇਂ ਕਰਦੇ ਹਨ। ਇੱਕ ਸਿਹਤਮੰਦ ਅਤੇ ਸੰਤੁਲਿਤ ਖੁਰਾਕ ਸ਼ੂਗਰ ਦੇ ਪੱਧਰ ਨੂੰ ਸਹੀ ਮਾਤਰਾ ਵਿੱਚ ਰੱਖਣ ਵਾਸਤੇ ਬਹੁਤ ਜ਼ਰੂਰੀ ਹੈ ਅਤੇ ਕੁਝ ਭੋਜਨ ਇਸ ਵਿੱਚ ਸਹਾਇਤਾ ਕਰ ਸਕਦੇ ਹਨ। ਯਾਨੀ ਕਿ ਸ਼ੂਗਰ ਨੂੰ ਮੈਨੇਜ ਕਰਨ ਵਾਸਤੇ ਖੁਰਾਕ ਦਾ ਬਹੁਤ ਵੱਡਾ ਰੋਲ ਹੈ। ਦਵਾਈਆਂ ਦੇ ਨਾਲ ਨਾਲ ਅਗਰ ਅਸੀਂ ਖੁਰਾਕ ਆਪਣੀ ਸਹੀ ਰੱਖਾਂਗੇ, ਆਪਣਾ ਲਾਈਫ ਸਟਾਈਲ ਐਕਟਿਵ ਰੱਖਾਂਗੇ, ਚੰਗੀ ਸੋਚ ਰੱਖਾਂਗੇ, ਸਟਰੈਸ ਤੋਂ ਬਚੇ ਰਵਾਂਗੇ, ਡਾਕਟਰ ਦੀ ਸਲਾਹ ਦੇ ਨਾਲ ਬਿਲਕੁਲ ਸਹੀ ਦਵਾਈ ਜਿਵੇਂ ਡਾਕਟਰ ਐਡਵਾਈਜ਼ ਕਰਦੇ ਨੇ ਉਹ ਲਵਾਂਗੇ ਅਤੇ ਨਾਲ ਆਪਣੇ ਖਾਣ ਪੀਣ ਦਾ ਜੋ ਖੁਰਾਕ ਸਾਨੂੰ ਖਾਣ ਵਾਸਤੇ ਜਾਂ ਨਾ ਖਾਣ ਵਾਸਤੇ ਕਹੀ ਜਾਂਦੀ ਹੈ ਉਹਦਾ ਧਿਆਨ ਰੱਖਾਂਗੇ, ਤਾਂ ਸ਼ੂਗਰ ਨੂੰ ਅਸੀਂ ਮੈਨੇਜ ਕਰ ਸਕਦੇ ਹਾਂ, ਇਸ ਵਿੱਚ ਕੋਈ ਸ਼ੰਕਾ ਨਹੀਂ। ਪਰ ਉਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ। ਵੈਸੇ ਤਾਂ ਜਿਨ੍ਹਾਂ ਡਾਕਟਰਾਂ ਕੋਲ ਤੁਸੀਂ ਦਵਾਈ ਲੈਣ ਜਾਂਦੇ ਹੋ, ਉਹ ਡਾਕਟਰ ਸਾਹਿਬ ਜਾਂ ਉਹਨਾਂ ਦੇ ਸਹਾਇਕ ਜਿਹੜੇ ਨਿਊਟ੍ਰੀਸ਼ਨ ਵਾਲੇ ਨੇ, ਡਾਈਟੀਸ਼ੀਅਨ, ਉਹ ਤੁਹਾਨੂੰ ਦੱਸ ਹੀ ਦਿੰਦੇ ਨੇ ਖੁਰਾਕ ਬਾਰੇ ਕਿ ਕੀ ਖਾਣਾ, ਕੀ ਨਹੀਂ ਖਾਣਾ, ਕਿਸ ਤਰ੍ਹਾਂ ਦੀ ਐਕਸਰਸਾਈਜ਼ ਕਰਨੀ ਹੈ। ਪਰ ਫਿਰ ਵੀ ਮੈਂ ਅੱਜ ਇਸ ਵਿਸ਼ੇ ਨੂੰ ਸ਼ੁਰੂ ਕਰ ਰਿਹਾ ਕਿ ਦੋ ਤਿੰਨ ਵੀਡੀਓਜ਼ ਦੇ ਵਿੱਚ ਮੈਂ ਸਾਰਾ ਕੰਪਲੀਟ ਕਰਾਂਗੇ। ਹੁਣ ਲੋਕ ਸੁਪਰ ਫੂਡ ਸ਼ਬਦ ਦੀ ਵਰਤੋਂ ਪੌਸ਼ਟਿਕ ਤੱਤਾਂ ਨਾਲ ਭਰਪੂਰ ਚੀਜ਼ਾਂ ਨੂੰ ਦਰਸਾਉਣ ਲਈ ਕਰਦੇ ਹਨ। ਹੁਣ ਡਾਇਬਟੀਜ਼ ਸੁਪਰ ਫੂਡ ਦੇ ਸੰਦਰਭ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਧੀਆ ਪੌਸ਼ਟਿਕ ਜਿਹੜੀਆਂ ਵਾ ਜਿਹੜੀ ਖੁਰਾਕ ਆ ਜਾਂ ਪੌਸ਼ਟਿਕ ਵਾਲੀਆਂ ਚੀਜ਼ਾਂ ਵਾਲੀਆਂ ਜਿਹੜੀਆਂ ਖੁਰਾਕਾਂ ਨੇ, ਉਹ ਸਾਡੇ ਖੂਨ ਦੇ ਮਾੜੇ ਜਿਹੜੇ ਬਦਲਾਅ ਦਾ ਕਾਰਨ ਨਹੀਂ ਬਣਨਗੀਆਂ। ਯਾਨੀ ਕਿ ਖੂਨ ਦੇ ਵਿੱਚ ਜਿਹੜਾ ਸ਼ੂਗਰ ਨੂੰ ਦੇ ਲੈਵਲ ਨੂੰ ਸਹੀ ਰੱਖਣ ਦੇ ਵਿੱਚ ਜਿੰਨਾ ਲੋੜੀਂਦਾ, ਜੋ ਸਾਡਾ ਟਾਰਗੇਟ ਹੁੰਦਾ ਕਿ ਇੱਥੋਂ ਤੱਕ ਸ਼ੂਗਰ ਵਾਲੇ ਮਰੀਜ਼ ਦੀ ਸ਼ੂਗਰ ਰਹੇ, ਐਦੋਂ ਵਧਣੀ ਜਾਂ ਘਟਣੀ ਨਹੀਂ ਚਾਹੀਦੀ, ਉਹਦੇ ਵਿੱਚ ਖੁਰਾਕ ਦਾ ਬਹੁਤ ਵੱਡਾ ਰੋਲ ਹੈਗਾ।
ਹੁਣ ਲਗਾਤਾਰ ਜਿਵੇਂ ਅਗਰ ਖੂਨ ਦੇ ਵਿੱਚ ਸ਼ੂਗਰ ਵਧੀ ਰਹਿੰਦੀ ਹੈ ਤਾਂ ਸਾਡੀਆਂ ਖੂਨ ਦੀਆਂ ਨਾੜੀਆਂ ਜਾਂ ਨਰਵਜ਼ ਜਿਹੜੀਆਂ ਨੇ ਜਾਂ ਉਹਨਾਂ ਦੇ ਜਿਹੜੇ ਸੈੱਲ ਨੇ, ਜਾਂ ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਸ਼ੂਗਰ ਪੁਰਾਣੀ ਹੁੰਦੀ ਜਾਂਦੀ ਹੈ ਅਤੇ ਸਾਡੇ ਸਰੀਰ ਦੇ ਸਾਰੇ ਅੰਗਾਂ ਦੇ ਉੱਪਰ ਬਹੁਤ ਬੁਰਾ ਅਸਰ ਪੈਂਦਾ, ਜਿਵੇਂ ਅੱਖਾਂ, ਗੁਰਦੇ, ਦਿਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਅਗਰ ਅਸੀਂ ਸ਼ੂਗਰ ਨੂੰ ਮੈਨੇਜ ਨਹੀਂ ਕਰਦੇ, ਅਸੀਂ ਦਵਾਈਆਂ ਨਹੀਂ ਖਾਂਦੇ ਜੋ ਸਾਡੇ ਡਾਕਟਰ ਨੇ ਸਾਨੂੰ ਦੱਸੀਆਂ ਨੇ, ਜਾਂ ਅਸੀਂ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ ਕਿ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਜਾਂ ਅਸੀਂ ਐਕਟਿਵ ਲਾਈਫ ਸਟਾਈਲ ਨਹੀਂ ਆਪਣਾ ਰੱਖਦੇ, ਤਾਂ ਫਿਰ ਸਾਨੂੰ ਸਟਰੋਕਸ ਵਰਗੇ ਜਾਂ ਕਈ ਵਾਰੀ ਇੱਥੋਂ ਤੱਕ ਕਿ ਹੱਥ, ਪੈਰ, ਅੰਗੂਠੇ ਪੈਰਾਂ ਦੇ ਜਾਂ ਹੱਥਾਂ ਦੇ ਇੰਨੇ ਖਰਾਬ ਹੋ ਜਾਂਦੇ ਆ, ਜ਼ਖਮ ਇੰਨੇ ਖਰਾਬ ਹੋ ਜਾਂਦੇ ਆ ਕਿ ਉਹ ਸਰਜਰੀ ਦੇ ਨਾਲ ਜਿਹੜੇ ਉਹ ਕੱਟ ਨਹੀਂ ਕੱਟਣੇ ਵੀ ਪੈ ਜਾਂਦੇ ਆ। ਤੁਸੀਂ ਦੇਖਿਆ ਹੋਏਗਾ ਸ਼ੂਗਰ ਵਾਲੇ ਮਰੀਜ਼ਾਂ ਦੀ ਜਾਂ ਨਰਵਜ਼ ਇੰਨਾ ਡੈਮੇਜ ਹੋ ਜਾਂਦੀਆਂ ਕਿ ਜਿਨ੍ਹਾਂ ਨੂੰ ਫਿਰ ਦੁਬਾਰੇ ਕਈ ਵਾਰੀ ਠੀਕ ਕਰਨ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ ਜਾਂ ਬੜੇ ਕਸ਼ਟ ਤਕਲੀਫਾਂ ਸਹਿਣੀਆਂ ਪੈਂਦੀਆਂ। ਅਤੇ ਜੇ ਅਸੀਂ ਸ਼ੁਰੂ ਤੋਂ ਹੀ ਜਦੋਂ ਪਤਾ ਲੱਗ ਜਾਵੇ ਕਿ ਸ਼ੂਗਰ ਸਾਨੂੰ ਹੋਈ ਹੈ ਅਤੇ ਆਪਣੇ ਖਾਣ ਪੀਣ ਦਾ ਧਿਆਨ ਰੱਖੀਏ, ਡਾਕਟਰ ਦੁਆਰਾ ਦੱਸੀ ਹੋਈ ਸਹੀ ਦਵਾਈ ਲਈਏ, ਤਾਂ ਅਸੀਂ ਕਾਫੀ ਹੱਦ ਤੱਕ ਸ਼ੂਗਰ ਦੇ ਹੋਣ ਵਾਲੇ ਨੁਕਸਾਨ ਤੋਂ ਬਚ ਸਕਦੇ ਹਾਂ। ਹੁਣ ਐਕਸਰਸਾਈਜ਼ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਦਵਾਈਆਂ ਦਾ ਵੀ ਰੋਲ ਹੈ ਕਿ ਉਹ ਦਵਾਈ ਤਾਂ ਖਾਣੀ ਪੈਂਦੀ ਹੈ, ਕਿਉਂਕਿ ਡਾਈਟ ਨੇ ਤਾਂ ਸਿਰਫ ਐਡ ਕਰਨਾ। ਅਸੀਂ ਡਾਈਟ ਸਹੀ ਰੱਖਾਂਗੇ ਤਾਂ ਦਵਾਈ ਘੱਟ ਖਾਣੀ ਪੈਂਦੀ ਹੈ, ਲੇਕਿਨ ਖਾਣੀ ਜ਼ਰੂਰ ਪੈਂਦੀ ਹੈ। ਹੁਣ ਇੱਥੇ ਅਸੀਂ ਕੁਝ ਭੋਜਨਾਂ ਦੀ ਗੱਲ ਕਰਾਂਗੇ, ਜਿਵੇਂ ਅਖਰੋਟ, ਵਾਲਨਟ। ਹੁਣ ਇਹਦੇ ਵਿੱਚ ਕੀ ਫਾਈਬਰ, ਪ੍ਰੋਟੀਨ ਅਤੇ ਸਿਹਤਮੰਦ ਚਰਬੀ ਦਾ ਸੁਮੇਲ ਬਹੁਤ ਵਧੀਆ ਹੁੰਦਾ ਇਹਦੇ 'ਚ। ਅਖਰੋਟ ਨੂੰ ਅਸੀਂ ਆਮ ਕਾਰਬੋਹਾਈਡਰੇਟ ਸਨੈਕਸ, ਜਿਵੇਂ ਕਿ ਕੋਈ ਤੁਸੀਂ ਚਿਪਸ ਜਾਂ ਬਿਸਕਿਟ ਵਗੈਰਾ ਕਿਤੇ ਦਿਲ ਖਾਂਦੇ ਹੋ ਜਾਂ ਦਿਲ ਕਰਦਾ ਚਾਹ ਦੇ ਨਾਲ, ਜਾਂ ਵੈਸੇ ਕਿਤੇ ਥੋੜ੍ਹਾ ਬੜਾ ਤੁਸੀਂ ਸਨੈਕਸ ਲੈਂਦੇ ਹੋ, ਉਹ ਚਿਪਸ ਵਗੈਰਾ ਜਾਂ ਕੋਈ ਬਿਸਕਿਟ ਜਾਂ ਕੋਈ ਹੋਰ ਬੇਕਰੀ ਦੇ ਸਮਾਨ ਨਾਲੋਂ ਵਧੀਆ ਕਿ ਤੁਸੀਂ ਚਾਰ ਦਾਣੇ ਅਖਰੋਟ ਜਾਂ ਬਦਾਮ ਵਗੈਰਾ ਦੇ ਲੈ ਲਓ, ਉਹ ਤੁਹਾਡੇ ਲਈ ਵਧੀਆ ਰਹਿੰਦੇ ਆ। ਇਸੇ ਤਰ੍ਹਾਂ ਫਰੂਟ ਦੇ ਵਿੱਚੋਂ ਅਸੀਂ ਜੇਕਰ ਕਰੀਏ ਤਾਂ ਆਵਾਕਾਡੋ ਬਹੁਤ ਵਧੀਆ ਹੈਗਾ, ਕਿਉਂਕਿ ਇਹਦੇ 'ਚ ਚਰਬੀ ਵੀ ਘੱਟ ਹੁੰਦੀ ਹੈ ਅਤੇ ਜੇ ਕਾਰਬੋ ਘੱਟ ਹੁੰਦਾ ਤਾਂ ਸਿਹਤਮੰਦ ਚਰਬੀ ਬਹੁਤ ਜ਼ਿਆਦਾ ਹੁੰਦੀ ਇਹਦੇ 'ਚ, ਵਧੀਆ ਹੁੰਦੀ, ਚੰਗੀ ਚਰਬੀ ਜਿਹੜਾ ਗੁੱਡ ਕੋਲੈਸਟਰੋਲ ਹੈ, ਅਤੇ ਕਾਰਬੋਹਾਈਡਰੇਟਸ ਯਾਨੀ ਕਿ ਸ਼ੂਗਰ ਬਹੁਤ ਘੱਟ ਹੁੰਦੀ ਹੈ, ਕਿਉਂ ਕਾਰਬੋ ਨਹੀਂ ਬਾਅਦ ਦੇ ਵਿੱਚ ਸ਼ੂਗਰ ਦੇ ਵਿੱਚ ਕਨਵਰਟ ਹੋਣਾ ਹੁੰਦਾ। ਅਤੇ ਇਹਦੇ ਵਿੱਚ ਲਗਭਗ ਵੀਹ ਤੋਂ ਉੱਪਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਵਿਟਾਮਿਨ ਜਾਂ ਹੋਰ ਮਿਨਰਲਸ ਵਗੈਰਾ ਹੁੰਦੇ ਆ, ਜਿਵੇਂ ਬੀਟਾ ਕੈਰੋਟੀਨਸ ਆ ਗਿਆ, vitamin C, vitamin K, magnesium, potassium ਅਤੇ ਪੋਲੀਫਿਨੋਲਸ ਆ ਜਾਂਦੇ ਆ, ਅਤੇ ਫਾਈਬਰ ਬਹੁਤ ਵਧੀਆ ਇਹਦੇ ਵਿੱਚ ਹੁੰਦਾ, ਔਰ ਸ਼ੂਗਰ ਨੂੰ ਮੈਨੇਜ ਕਰਨ ਵਾਸਤੇ ਫਾਈਬਰ ਦਾ ਬਹੁਤ ਵੱਡਾ ਰੋਲ ਹੈਗਾ।
ਹੁਣ ਬੀਜ ਨੇ ਜਿਹੜੇ ਸੀਡਜ਼, ਉਹਨਾਂ ਦਾ ਵੀ ਜਿਵੇਂ ਬਹੁਤ ਸਾਰੇ ਪੌਸ਼ਟਿਕ ਤੱਤ ਸਾਨੂੰ ਦਿੰਦੇ ਨੇ ਉਹ। ਜਿਵੇਂ ਕੱਦੂ ਦੇ ਬੀਜਾਂ ਦੀ ਅਗਰ ਗੱਲ ਕਰੀਏ ਤਾਂ ਕੱਦੂ ਦੇ ਬੀਜ ਵੀ ਸ਼ੂਗਰ ਵਾਲੇ ਮਰੀਜ਼ ਲਈ ਠੀਕ ਰਹਿੰਦੇ ਨੇ, ਇਹਨਾਂ ਦੇ ਕਿਉਂਕਿ ਮੈਗਨੀਸ਼ੀਅਮ, ਫਾਈਬਰ ਅਤੇ ਇਹਦੇ ਵਿੱਚ ਸਿਹਤਮੰਦ ਫੈਟੀ ਐਸਿਡ ਦੀ ਮਾਤਰਾ ਬਹੁਤ ਵਧੀਆ ਹੁੰਦੀ ਹੈ ਕੱਦੂ ਦੇ ਬੀਜ ਦੇ ਵਿੱਚ। ਖੋਜਾਂ ਦੱਸਦੀਆਂ ਹਨ ਕਿ ਕੱਦੂ ਦੇ ਬੀਜ ਭੋਜਨ ਤੋਂ ਬਾਅਦ ਵਧੀ ਹੋਈ ਸ਼ੂਗਰ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਹਨ। ਯਾਨੀ ਕਿ ਰੋਟੀ ਖਾਣ ਤੋਂ ਬਾਅਦ ਦੇ ਵਿੱਚ ਜਿਹੜੀ ਸ਼ੂਗਰ ਵੱਧਦੀ ਹੈ, ਉਹਨੂੰ ਕੰਟਰੋਲ ਕਰਨ ਦੇ ਵਿੱਚ ਕੱਦੂ ਦੇ ਬੀਜ ਬਹੁਤ ਵਧੀਆ ਸਹਾਇਤਾ ਕਰ ਸਕਦੇ ਨੇ। ਹੁਣ ਚੀਆ ਸੀਡਜ਼, ਇਹਨਾਂ ਦੇ ਵਿੱਚ ਵੀ antioxidant, omega three fatty acid, fibre ਅਤੇ ਮੈਗਨੀਸ਼ੀਅਮ ਹੁੰਦੇ ਆ, ਯਾਨੀ ਕਿ ਚੀਆ ਸੀਡ ਵੀ ਬਹੁਤ ਵਧੀਆ ਨੇ। ਹੁਣ ਅਦਰਕ ਦੇ ਵਿੱਚ ਵੀ ਐਂਟੀਆਕਸੀਡੈਂਟ ਦੀ ਮਾਤਰਾ ਵਧੇਰੇ ਹੁੰਦੀ ਹੈ ਅਤੇ ਇਹਦੇ ਵਿੱਚ ਵੀ ਐਂਟੀ ਇਨਫਲੇਮੇਟਰੀ, ਯਾਨੀ ਕਿ ਸੋਜ ਨੂੰ ਘੱਟ ਕਰਨ ਦੇ, ਸੋਜ ਵਿਰੋਧੀ ਗੁਣ ਜਿਹੜੇ ਨੇ ਉਹ ਅਦਰਕ ਦੇ ਵਿੱਚ ਵੀ ਹੁੰਦੇ ਆ। ਹੁਣ ਇਹ ਖਾਣੇ ਕਿਸ ਤਰ੍ਹਾਂ ਨੇ, ਇਹ ਤੁਹਾਡੇ ਕਿੰਨੀ ਮਾਤਰਾ ਦੇ ਵਿੱਚ ਚਾਹੀਦੇ ਨੇ ਤੁਹਾਨੂੰ, ਇਹ ਤੁਹਾਡੇ ਡਾਈਟੀਸ਼ੀਅਨ ਜਾਂ ਡਾਕਟਰ ਜਿਨ੍ਹਾਂ ਤੋਂ ਤੁਸੀਂ ਦਵਾਈਆਂ ਲੈਂਦੇ ਉਹ ਤੁਹਾਨੂੰ ਸਾਰਾ ਦੱਸ ਦਿੰਦੇ ਨੇ। ਇਹਦੇ 'ਤੇ ਵੀ ਆਪਾਂ ਇੱਕ ਅਲੱਗ ਚੈਪਟਰ ਕਰਾਂਗੇ ਕਿ ਕਿਹੜਾ ਕਿਸ ਤਰ੍ਹਾਂ ਕਿੰਨਾ ਕਿੰਨਾ ਖਾਣਾ। ਦਾਲਚੀਨੀ ਦਾ ਵੀ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਯੋਗਦਾਨ ਹੈਗਾ। ਬੀਨਜ਼ ਫਾਈਬਰ ਦਾ ਬਹੁਤ ਵਧੀਆ ਸਰੋਤ ਹੈ, ਜੋ ਬੀਨਜ਼ ਦਾ ਵੀ ਬਹੁਤ ਵੱਡਾ ਰੋਲ ਹੈਗਾ ਸ਼ੂਗਰ ਵਾਲੇ ਮਰੀਜ਼ਾਂ ਦੀ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ। ਜਾਂ ਹੋਰ ਪੱਤੇਦਾਰ ਸਾਗ ਹੈ, ਜਿਵੇਂ ਪਾਲਕ ਆ, ਕੇਲ, ਇਹ ਵੀ ਬਹੁਤ ਵਧੀਆ ਰਹਿੰਦੇ ਨੇ ਸ਼ੂਗਰ ਵਾਲੇ ਮਰੀਜ਼ ਲਈ। ਨਿੰਬੂ ਜਾਤੀ ਦੇ ਫਲ, ਲੇਕਿਨ ਉਹ ਲਿਮਟ ਦੇ ਵਿੱਚ ਖਾਣੇ ਪੈਂਦੇ ਆ, ਜਿੰਨੇ ਵੀ ਨਿੰਬੂ ਜਾਤੀ ਦੇ ਫਲ ਨੇ, ਕਿਉਂਕਿ ਇਹਨਾਂ ਵਿੱਚ ਵਿਟਾਮਿਨ ਸੀ ਅਤੇ ਫਾਈਬਰ ਕਾਫੀ ਮਾਤਰਾ ਦੇ ਵਿੱਚ ਮਿਲ ਜਾਂਦੇ ਆ। ਲੇਕਿਨ ਇਸ ਤਰ੍ਹਾਂ ਦੇ ਫਲਾਂ ਦੇ ਜੂਸ ਨਹੀਂ ਪੀਣੇ ਚਾਹੀਦੇ। ਜੂਸ ਨਾਲੋਂ ਬੈਟਰ ਹੈ ਕਿ ਤੁਸੀਂ ਉਹਨਾਂ ਨੂੰ ਪੂਰੇ ਰੂਪ ਦੇ ਵਿੱਚ ਖਾਓ ਤਾਂ ਕਿ ਫਾਈਬਰ ਵੀ ਮਿਲੇ। ਹੁਣ ਅਲਸੀ ਦੇ ਬੀਜ ਵੀ ਸ਼ੂਗਰ ਨੂੰ ਮੈਨੇਜ ਵਾਲੇ ਮਰੀਜ਼ ਲਈ ਵਧੀਆ ਰਹਿੰਦੇ, ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਹੁੰਦਾ, ਇਹਨਾਂ ਦੇ ਵਿੱਚ ਸਿਹਤਮੰਦ ਚਰਬੀ ਹੁੰਦੀ ਹੈ, ਐਂਟੀਆਕਸੀਡੈਂਟ ਦੇ ਬਹੁਤ ਵਧੀਆ ਸਰੋਤ ਨੇ। ਇਹਨਾਂ ਨੂੰ ਵੀ ਦਹੀਂ ਦੇ ਵਿੱਚ ਮਿਲਾ ਕੇ ਜਾਂ ਕਿਸੇ ਤਰੀਕੇ ਨਾਲ ਤੁਸੀਂ ਖਾ ਸਕਦੇ ਹੋ ਲਿਮਟ ਦੇ ਵਿੱਚ, ਕਿਉਂਕਿ ਇਹ ਸਰੀਰ ਵਿੱਚੋਂ ਸੋਜਾਂ ਨੂੰ ਘੱਟ ਕਰਦੇ ਆ, ਮਾੜੀ ਚਰਬੀ ਨੂੰ ਵੀ ਘੱਟ ਕਰਦੇ ਆ ਅਤੇ ਖੂਨ ਦੀ ਵਿੱਚ ਵਧੀ ਹੋਈ ਸ਼ੂਗਰ ਨੂੰ ਵੀ ਘੱਟ ਕਰਨ ਦੇ ਵਿੱਚ ਸਹਾਇਤਾ ਕਰਦੇ ਆ, ਯਾਨੀ ਕਿ ਡਾਈਟ ਦੀ ਸਹਾਇਤਾ ਹੁੰਦੀ ਹੈ। ਬੈਰੀਜ਼ ਬਹੁਤ ਵਧੀਆ ਨੇ, ਜਿਵੇਂ ਬਲੂਬੈਰੀਜ਼ ਆ, ਇਹ ਵੀ ਬਹੁਤ ਵਧੀਆ ਇੱਕ ਫਰੂਟ ਹੈਗਾ ਵਾ ਜਿਹੜਾ ਆਮ ਲੋਕਾਂ ਨੂੰ ਮਿਲ ਜਾਂਦਾ। ਸਾਡੇ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਸਾਡੇ ਸ਼ਹਿਤੂਤ ਹੁੰਦੇ ਸੀ, ਉਹਨਾਂ ਨੂੰ ਜਿਹੜੀਆਂ ਲੱਗਣ ਵਾਲੀਆਂ ਗੋਲਾਂ, ਉਹ ਵੀ ਉਹ ਵੀ ਸ਼ੂਗਰ ਦੇ ਵਿੱਚ ਬਹੁਤ ਵਧੀਆ ਅੱਛ ਅੱਛਾ ਫਰੂਟ ਹੈਗਾ, ਉਹ ਵੀ ਇੱਕ ਫਰੂਟ ਹੈਗਾ। ਅੱਜ ਕੱਲ੍ਹ ਤਾਂ ਖੈਰ ਪੰਜਾਬ ਦੇ ਵਿੱਚ ਤੂਤ ਬਹੁਤ ਘੱਟ ਆਉਂਦੇ ਨੇ ਜਾਂ ਸ਼ਹਿਤੂਤ ਤਾਂ ਕਦੇ ਮਤਲਬ ਬਹੁਤ ਘੱਟ ਘੱਟ ਗਏ ਨੇ ਇਹ ਦਰਖਤ। ਇਹ ਵੀ ਇੱਕ ਫਰੂਟ ਹੈਗਾ, ਇਹ ਵੀ ਸ਼ੂਗਰ ਵਾਲੇ ਮਰੀਜ਼ ਲੈ ਸਕਦੇ ਨੇ। ਹੁਣ ਟਮਾਟਰ ਦੇ ਵਿੱਚ ਵੀ ਐਂਟੀਆਕਸੀਡੈਂਟ ਅਤੇ ਲਾਈਕੋਪੀਨ ਦੀ ਮਾਤਰਾ ਬਹੁਤ ਹੁੰਦੀ ਹੈ। ਟਮਾਟਰ ਦੇ ਨਾਲ ਦਿਲ ਦੀ ਜਿਹੜੀ ਬਿਮਾਰੀ ਦਾ ਖਤਰਾ ਵੀ ਘੱਟ ਜਾਂਦਾ।
ਅਤੇ ਟਮਾਟਰ ਸਲਾਦ ਦੇ ਰੂਪ ਵਿੱਚ ਖਾਧਾ ਖਾਣਾ ਵਧੀਆ ਹੁੰਦਾ ਸ਼ੂਗਰ ਵਾਲੇ ਮਰੀਜ਼ ਵਾਸਤੇ। ਚਰਬੀ ਵਾਲੀ ਜਿਹੜੀ ਮੱਛੀ ਹੈ, ਫੈਟੀ ਫਿਸ਼, ਉਹ ਵੀ ਬਹੁਤ ਵਧੀਆ, ਕਿਉਂ ਉਹਦੇ ਵਿੱਚ ਵੀ ਓਮੇਗਾ ਥ੍ਰੀ ਫੈਟੀ ਐਸਿਡ ਦਾ ਬਹੁਤ ਵਧੀਆ ਸਰੋਤ ਹੁੰਦਾ, ਉਹ ਵੀ ਤੁਸੀਂ ਲੈ ਸਕਦੇ ਹੋ। ਓਟਸ ਬਹੁਤ ਵਧੀਆ ਨੇ। ਗਿਰੀਦਾਰ ਭੋਜਨ ਜਿਵੇਂ ਬਦਾਮ, ਰਾਜਮਾਂਹ, ਕਾਲੇ ਚਣੇ, ਇਹ ਵੀ ਤੁਸੀਂ ਲੈ ਸਕਦੇ ਹੋ, ਇਹ ਵੀ ਸ਼ੂਗਰ ਵਾਲੇ ਮਰੀਜ਼ ਲਈ ਅੱਛੇ ਨੇ। ਭੁੱਜੇ ਹੋਏ ਛੋਲੇ, ਕਾਲੇ ਛੋਲੇ ਜਿਵੇਂ ਭੁੱਜੇ ਹੋਏ ਆਪਾਂ ਰੱਖ ਲੈਂਦੇ, ਇਹ ਵੀ ਜਿਹੜੇ ਨੇ ਸ਼ੂਗਰ ਵਾਲੇ ਮਰੀਜ਼ ਦਾ ਅਗਰ ਕਿਤੇ ਖਾਣਾ, ਜਿੱਦਾਂ ਮਤਲਬ ਤੁਸੀਂ ਸਵੇਰੇ ਰੋਟੀ ਖਾਂਦੇ ਹੋ, ਸ਼ਾਮ ਨੂੰ ਰੋਟੀ ਖਾਂਦੇ ਹੋ, ਦੁਪਹਿਰੇ ਤੁਹਾਨੂੰ ਭੁੱਖ ਲੱਗਦੀ ਹੈ, ਅਤੇ ਭੁੱਜੇ ਹੋਏ ਕਾਲੇ ਛੋਲੇ ਜਿਹੜੇ ਆ ਉਹ ਵੀ ਤੁਸੀਂ ਲਿਮਟ ਦੇ ਵਿੱਚ ਜਿੰਨੇ ਤੁਹਾਡਾ ਦਿਲ ਕਰਦਾ ਖਾ ਸਕਦੇ ਹੋ। ਹੁਣ ਬਰੋਕਲੀ ਜਾਂ ਗੋਭੀ ਦੀਆਂ ਕਿਸਮਾਂ, ਇਹਨਾਂ ਦੀ ਵੀ ਤੁਸੀਂ ਸੈਲਡ ਜਾਂ ਸਮੂਥੀ ਜਾਂ ਸਬਜ਼ੀ ਦੇ ਰੂਪ ਵਿੱਚ ਲਓਗੇ ਤਾਂ ਇਹ ਵੀ ਫਾਈਬਰ ਅੱਛਾ ਦਿੰਦੀਆਂ ਨੇ, ਅੱਛਾ ਮਤਲਬ ਇਹ ਸ਼ੂਗਰ ਨੂੰ ਕੰਟਰੋਲ ਦੇ ਵਿੱਚ ਕਰਦੀਆਂ ਨੇ। ਅੰਡੇ ਵੀ ਅਗਰ ਤੁਸੀਂ ਲੈਂਦੇ ਹੋ ਤਾਂ ਇਹ ਵੀ ਬ੍ਰੇਕਫਾਸਟ ਦੇ ਵਿੱਚ ਬੜੇ ਵਧੀਆ ਰਹਿੰਦੇ ਨੇ। ਇਹ ਅੰਡੇ ਲੈਣੇ ਕਿੰਨੇ ਆ, ਇਹ ਕਈ ਵਾਰੀ ਖੂਨ ਦੇ ਵਿੱਚ ਵਧੀ ਹੋਈ ਚਰਬੀ ਨੂੰ ਦੇਖ ਕੇ ਫਿਰ ਤੁਹਾਡੇ ਡਾਕਟਰ ਦੱਸ ਦਿੰਦੇ ਨੇ, ਤੁਸੀਂ ਇੱਕ ਜਾਂ ਦੋ ਬੋਇਲ ਕਰਕੇ ਅੰਡੇ ਲੈ ਸਕਦੇ ਹੋ, ਕਿਉਂਕਿ ਅਗਰ ਜ਼ਿਆਦਾ ਚਰਬੀ ਹੋਵੇ ਤਾਂ ਫਿਰ ਉਹ ਉਹਨਾਂ ਦੇ ਵਿੱਚ ਜਿਹੜੀ ਯੋਕਸ ਹੁੰਦੀ ਨੇ, ਪੀਲਾ ਪਾਰਟ ਹੁੰਦਾ ਫੈਟ ਵਾਲਾ, ਉਹ ਬਾਹਰ ਕੱਢ ਕੇ ਪ੍ਰੋਟੀਨ ਵਾਲਾ ਪਾਰਟ ਜਿਹੜਾ ਉਹ ਲੈਣ ਵਾਸਤੇ ਡਾਕਟਰ ਤੁਹਾਡੇ ਤੁਹਾਨੂੰ ਐਡਵਾਈਜ਼ ਕਰ ਦਿੰਦੇ ਨੇ। ਅੰਡੇ ਦੇ ਵਿੱਚ ਵੀ ਕਾਫੀ ਮਤਲਬ ਜਿਹੜੀ ਆ ਉਹ ਵਧੀਆ ਖੁਰਾਕੀ ਤੱਤ ਹੁੰਦੇ ਨੇ, ਪੌਸ਼ਟਿਕ ਭੋਜਨ ਇੱਕ ਅੰਡਾ ਵੀ ਹੈ। ਬ੍ਰੇਕਫਾਸਟ ਦੇ ਵਿੱਚ ਤੁਸੀਂ ਲੈ ਸਕਦੇ ਹੋ, ਲਸਣ ਦੀਆਂ ਤੁਸੀਂ ਲੈ ਸਕਦੇ ਹੋ। ਕੋਈ ਵੀ ਖੁਰਾਕ ਜਿਹੜੀ ਹੈ ਨਾ ਉਹ ਐਡ ਕੀਤੀ ਜਾਂਦੀ ਹੈ, ਕਿਉਂਕਿ ਜਾਦੂਮਈ ਖੁਰਾਕ ਕੋਈ ਨਹੀਂ ਹੁੰਦੀ, ਇਕੱਲੀ ਖੁਰਾਕ ਨਹੀਂ ਕਿਸੇ ਬਿਮਾਰੀ ਨੂੰ ਠੀਕ ਕਰ ਸਕਦੀ। ਦਵਾਈਆਂ ਤੁਹਾਨੂੰ ਡਾਕਟਰ ਦੀ ਸਲਾਹ ਨਾਲ ਲੈਣੀਆਂ ਹੀ ਪੈਂਦੀਆਂ ਨੇ। ਖੁਰਾਕ ਦਾ ਯੋਗਦਾਨ ਇੰਨਾ ਹੁੰਦਾ ਕਿ ਖੁਰਾਕ ਹੈਲਪ ਕਰਦੀ ਹੈ ਉਹਦੇ ਨਾਲ ਦਵਾਈ। ਜੇ ਤੁਸੀਂ ਆਪਣੇ ਖਾਣ ਪੀਣ ਦਾ ਧਿਆਨ ਰੱਖੋਗੇ, ਮੰਨ ਲਓ ਕਿ ਸ਼ੂਗਰ ਵਾਲੇ ਮਰੀਜ਼ ਜੋ ਉਹਨਾਂ ਨੂੰ ਐਡਵਾਈਸ ਕੀਤਾ ਜਾਂਦਾ ਕਿ ਇਹ ਖਾਣਾ, ਇਹ ਨਹੀਂ ਖਾਣਾ, ਜਿਵੇਂ ਮਿੱਠਾ ਨਹੀਂ ਖਾਣਾ ਕਿਸੇ ਵੀ ਤਰ੍ਹਾਂ ਦਾ, ਖੰਡ ਆ, ਗੁੜ ਆ, ਸ਼ਹਿਦ ਆ ਜਾਂ ਹੋਰ ਮਿੱਠੇ ਫਲ ਜਿਹੜੇ ਨਹੀਂ ਖਾਣੇ ਜ਼ਿਆਦਾ ਮਾਤਰਾ ਦੇ ਵਿੱਚ, ਅਗਰ ਤੁਸੀਂ ਉਹਨਾਂ ਨੂੰ ਅਵੋਇਡ ਕਰੋਗੇ ਤਾਂ ਤੁਹਾਡੀਆਂ ਦਵਾਈਆਂ ਘੱਟ ਸਕਦੀਆਂ। ਲੇਕਿਨ ਦਵਾਈਆਂ ਬੰਦ ਜਿਹੜੀਆਂ ਉਹ ਡਾਕਟਰ ਦੀ ਸਲਾਹ ਨਾਲ ਹੀ, ਜੇ ਕਿਤੇ ਰਿਵਰਸ ਹੋ ਜੇ ਸ਼ੂਗਰ ਤਾਂ ਡਾਕਟਰ ਫਿਰ ਆਪੇ ਹੀ ਬੰਦ ਕਰ ਦਿੰਦੇ ਨੇ। ਲੇਕਿਨ ਤੁਸੀਂ ਆਪਣੀ ਮਰਜ਼ੀ ਨਾਲ ਡਾਈਟ ਚਾਲੂ ਕਰਕੇ ਦਵਾਈਆਂ ਬੰਦ ਨਹੀਂ ਕਰ ਸਕਦੇ, ਉਹ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦੀਆਂ, ਕਿਉਂਕਿ ਡਾਈਟ ਦਾ ਰੋਲ ਜਿਹੜਾ ਵਾ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਬਹੁਤ ਆ, ਐਕਸਰਸਾਈਜ਼ ਦਾ ਵੀ ਰੋਲ ਬਹੁਤ ਆ। ਪਰ ਜੇ ਤੁਸੀਂ ਆਖੋ ਵੀ ਇਕੱਲੀ ਡਾਈਟ ਅਤੇ ਐਕਸਰਸਾਈਜ਼ ਦੇ ਨਾਲ ਜ਼ਿਆਦਾ ਵਧੀ ਹੋਈ ਸ਼ੂਗਰ ਨੂੰ ਕਾਬੂ ਕਰ ਲਓਗੇ, ਉਹ ਵੀ ਕਈ ਵਾਰੀ ਮੁਸ਼ਕਿਲ ਹੁੰਦਾ। ਉਹ ਡਾਕਟਰ ਦੀ ਸਲਾਹ ਲੈ ਕੇ ਅਗਰ ਦਵਾਈ ਡਾਕਟਰ ਤੁਹਾਡੇ ਬੰਦ ਕਰਾਉਂਦੇ ਨੇ, ਉਹਨਾਂ ਨੂੰ ਲੱਗਦਾ ਕਿ ਹੁਣ ਨਹੀਂ ਜ਼ਰੂਰਤ, ਤਾਂ ਉਹ ਵੀ ਫਿਰ ਰੈਗੂਲਰ ਚੈੱਕਅਪ ਕਰਦੇ ਰਹਿੰਦੇ ਨੇ ਸ਼ੂਗਰ ਦਾ, ਅਤੇ ਅਗਰ ਸ਼ੂਗਰ ਵੱਧਦੀ ਆ ਤਾਂ ਫਿਰ ਉਹ ਦਵਾਈਆਂ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਆਪਣੇ ਖਾਣ ਪੀਣ ਦਾ ਖਿਆਲ ਜਿਹੜਾ ਰੱਖਣਾ ਅਤੇ ਸ਼ੂਗਰ ਨੂੰ ਮੈਨੇਜ ਕਰਨਾ, ਇਹ ਤੁਹਾਡੇ ਆਪਣੇ ਵੱਸ ਹੈ।
ਬਾਕੀ ਮੈਂ ਕੋਸ਼ਿਸ਼ ਕੀਤੀ ਹੈ ਕਿ ਆਪਣੇ ਤੌਰ ਦੇ ਉੱਪਰ ਤੁਹਾਨੂੰ ਇਹ ਜਾਣਕਾਰੀ ਦੇਣ ਦੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਕੇ, ਕਹਿ ਕਹਾ ਕੇ ਸਬਸਕ੍ਰਾਈਬ ਕਰਾਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਇਸ ਤਰ੍ਹਾਂ ਦੇ ਲੈਕਚਰ ਜਿਹੜੇ ਆ ਉਹ ਸੁਣਾਉਂਦਾ ਰਵਾਂ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।